ਹਾਂਜੀ, ਕੀ ਨਾਮ ਹੈ ਜੀ ਭਾਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਕੋਟ ਖਾਲਸਾ ਤੋਂ।
ਆ ਕੋਟ ਖਾਲਸਾ ਜਦੋਂ ਜੀ ਆਹ ਸੰਗਤ ਬਿਲਕੁਲ ਖਲੋਤੀ ਆ, ਇਹ ਕਾਹਦੇ ਮਸਲੇ 'ਚ ਖਲੋਤੀ ਆ?
ਇਹ ਜੀ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਸੰਗਰੂਰ, ਪਟਿਆਲਾ ਜਿਹੜੇ ਲਾਲ ਲਕੀਰ ਦੇ ਵਿੱਚ ਆਉਂਦੇ ਇਲਾਕੇ ਜਿਹੜੇ ਆ, ਉਹ ਉਹਨਾਂ ਨੇ ਰਜਿਸਟਰੀਆਂ ਕਰਕੇ ਦਿੱਤੀਆਂ ਗਰੀਬਾਂ ਨੂੰ, ਫ੍ਰੀ ਕਰਕੇ ਦਿੱਤੀਆਂ।
ਹਾਂਜੀ। ਹਾਂਜੀ।
ਤੇ ਅਸੀਂ ਵੀ ਉਹਨਾਂ ਦੇ ਅਗਾੜੀ ਇਹੋ ਹੀ ਅਪੀਲ ਕਰਦੇ ਹਾਂ ਕਿ ਉਹ ਸਾਡੀ ਵੀ ਜਿਹੜੀ ਆ ਮੰਨਣ ਕਿ ਕੋਟ ਖਾਲਸਾ ਦੇ ਏਰੀਏ ਦੇ ਵਿੱਚ ਜਿਹੜਾ ਲਾਲ ਲਕੀਰ ਦੇ ਵਿੱਚ ਆਉਂਦਾ ਇਲਾਕਾ, ਉਹਦੀਆਂ ਰਜਿਸਟਰੀਆਂ ਕਰਕੇ ਗਰੀਬਾਂ ਨੂੰ ਜਿਹੜਾ ਰਾਹਤ ਪ- ਦੇਣੀ ਦੇਣੀ ਚਾਹੀਦੀ ਹੈ।
ਦੇ ਦੇਣੀ ਚਾਹੀਦੀ ਹੈ। ਇਹ ਸੀ ਜੀ ਆਪਣਾ ਆ ਜਿਹੜੀ ਸੰਗਤ ਖਲੋਤੀ ਆ ਜੀ, ਇੰਦਰਾ ਕਲੋਨੀ ਤੋਂ, ਨੀਵੀਂ ਪੱਤੀ ਤੋਂ, ਇਹ ਸੰਗਤ ਕੋਟ ਖਾਲਸਾ ਤੋਂ ਸਾਰੀ ਖਲੋਤੀ ਹੋਈ ਆ। ਇਹਨਾਂ ਦੇ ਮਕਾਨ ਜਿਹੜੇ ਆ ਜੀ ਲਾਲ ਲਕੀਰ ਦੇ ਅੰਦਰ ਆ ਰਹੇ ਨੇ, ਲਾਲ ਲਕੀਰ ਦੇ ਅੰਦਰ ਆ ਰਹੇ ਨੇ। ਇਹਨਾਂ ਨੇ ਭਗਵੰਤ ਮਾਨ ਯੋਗ ਭਗਵੰਤ ਮਾਨ ਜੀ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਚਿੱਠੀ ਲਿਖੀ ਆ ਜੀ, ਜਿਸ ਦੇ ਵਿੱਚ ਲਿਖਿਆ ਇਹਨਾਂ ਨੇ ਕਿ ਅਸੀਂ ਪਟਵਾਰੀਆਂ ਦੇ ਕੋਲ, ਤਹਿਸੀਲਦਾਰਾਂ ਦੇ ਕੋਲ, ਐਸਡੀਐਮ ਦੇ ਕੋਲ ਜਾਂਦੇ ਆ ਵੀ ਭਗਵੰਤ ਮਾਨ ਜੀ ਨੇ ਜਿਹੜੀਆਂ ਸਾਡੀਆਂ ਲਾਲ ਲਕੀਰ ਦੇ ਅੰਦਰ ਰਜਿਸਟਰੀਆਂ ਹੋ ਰਹੀਆਂ ਨੇ, ਫ੍ਰੀ ਕੀਤੀਆਂ ਜਾ ਰਹੀਆਂ ਨੇ, ਤੇ ਸਾਡੀਆਂ ਵੀ ਕਰੋ। ਗਾੜੀਓ ਅਫਸਰ ਸਾਹਿਬਾਨ ਜਵਾਬ ਦਿੰਦੇ ਨੇ ਵੀ ਸਾਨੂੰ ਤਾਂ ਜੇ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦੀ ਕੋਈ ਚਿੱਠੀ ਪੱਤਰ, ਕੋਈ ਨੋਟੀਫਿਕੇਸ਼ਨ ਨਹੀਂ ਆਇਆ ਤੇ ਅਸੀਂ ਰਜਿਸਟਰੀਆਂ ਕਿਵੇਂ ਕਰਕੇ ਦਈਏ? ਤੇ ਇਹਨਾਂ ਲੋਕਾਂ ਨੇ ਪੰਜਾਬ ਸਰਕਾਰ ਕੋਲ ਮੰਗ ਕੀਤੀ ਆ ਕਿ ਜਲਦੀ ਤੋਂ ਜਲਦੀ ਮਾਨਯੋਗ ਤਹਿਸੀਲਦਾਰ ਸਾਹਿਬ, ਮਾਨਯੋਗ ਪਟਵਾਰੀ ਸਾਹਿਬ, ਮਾਨਯੋਗ ਐਸਡੀਐਮ ਸਾਹਿਬ ਨੂੰ ਜਲਦੀ ਤੋਂ ਜਲਦੀ ਆਰਡਰ ਕੀਤੇ ਜਾਣ, ਆਦੇਸ਼ ਦਿੱਤੇ ਜਾਣ ਵੀ ਇਹਨਾਂ ਗਰੀਬਾਂ ਦੀਆਂ ਰਜਿਸਟਰੀਆਂ ਜਿਹੜੀਆਂ ਨੇ, ਲਾਲ ਲਕੀਰ ਦੇ ਅੰਦਰ ਏਰੀਏ 'ਚ ਰਜਿਸਟਰੀਆਂ ਆਉਂਦੀਆਂ ਨੇ, ਇਹਨਾਂ ਦੀਆਂ ਫ੍ਰੀ ਕੀਤੀਆਂ ਜਾਣ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ ਸੰਗਤ ਦੇ ਨਾਲ, ਸਾਰੀ ਜਨਤਾ ਦੇ ਨਾਲ ਕੋਟ ਖਾਲਸਾ ਤੋਂ।